ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਫਤਿਹ ਪਾਉਣ ਦੇ ਬਾਰੇ ਵਿੱਚ ਸਿੱਖਾਂਗੇ। ਹਾਲੇਲੂਇਆ। ਸਾਡਾ ਪਰਮੇਸ਼ਵਰ ਸਾਨੂੰ ਵੈਰੀ ਦੇ ਉੱਤੇ ਫਤਿਹ ਬਖਸ਼ਣ ਵਾਲਾ ਪਰਮੇਸ਼ਵਰ ਹੈ। ਚਾਹੇ ਉਹ ਵੈਰੀ ਸੰਸਾਰਕ ਹੋਣ, ਚਾਹੇ ਆਤਮਿਕ ਹੋਣ, ਪਰ ਸਾਡਾ ਪਰਮੇਸ਼ਵਰ ਸਾਨੂੰ ਹਰ ਵੈਰੀ ਦੇ ਉੱਤੇ ਫਤਿਹ ਬਖਸ਼ ਦੇਣ ਵਾਲਾ ਪਰਮੇਸ਼ਵਰ ਹੈ। ਹਾਲੇਲੂਇਆ। ਵੈਰੀ ਚਾਹੇ ਆਤਮਿਕ ਆ, ਚਾਹੇ ਸੰਸਾਰਕ ਆ, ਉਹ ਕਦੋਂ ਤੁਹਾਡੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਆ? ਜਦੋਂ ਤੁਸੀਂ ਕਮਜ਼ੋਰ ਹੁੰਦੇ ਹੋ, ਉਦੋਂ ਉਹ ਤੁਹਾਡੇ ਉੱਤੇ ਪ੍ਰਭਾਵਸ਼ਾਲੀ ਹੁੰਦਾ ਹੈ। ਤੇ ਵੈਰੀ ਤੁਹਾਡੇ ਵਿਰੁੱਧ ਖੜਾ ਕਦੋਂ ਹੁੰਦੇ ਆ? ਜਦੋਂ ਤੁਸੀਂ ਤਰੱਕੀ ਦੀ ਰਾਹ ਤੇ ਤੁਰਨਾ ਸ਼ੁਰੂ ਕਰ ਦਿੰਦੇ ਹੋ। ਇਸ ਲਈ ਜਦੋਂ ਵੀ ਤੁਸੀਂ ਤਰੱਕੀ ਦੀ ਰਾਹ ਤੇ ਤੁਰਨਾ ਸ਼ੁਰੂ ਕਰੋ, ਉਸ ਵੇਲੇ ਇਹ ਧਿਆਨ ਰੱਖੋ ਕਿ ਤੁਸੀਂ ਕਮਜ਼ੋਰ ਨਹੀਂ ਹੋਣਾ। ਉਸ ਵੇਲੇ ਤੁਸੀਂ ਇਹ ਧਿਆਨ ਰੱਖੋ ਕਿ ਤੁਸੀਂ ਆਪਣੇ ਜੀਵਨ ਨੂੰ ਨੱਕ ਦੀ ਸਿਹਤ ਨਾਲ ਦੇਖ ਕੇ ਜੀਣਾ ਹੈ। ਹਾਲੇਲੂਇਆ। ਆਓ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਦੇਖਦੇ ਹਾਂ ਦੂਜਾ ਸੈਮੂਅਲ ਉਹਦਾ ਪੰਜ ਨੰਬਰ ਅਧਿਆਇ, ਉਹਦੀ ਸਤਾਰਾਂ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਜਾਂ ਫਲਿਸਤੀਆਂ ਨੇ ਸੁਣਿਆ ਜੋ ਉਹਨਾਂ ਦਾਊਦ ਨੂੰ ਮਸਹ ਕਰਕੇ ਇਜ਼ਰਾਈਲ ਦਾ ਪਾਤਸ਼ਾਹ ਬਣਾਇਆ ਹੈ, ਤਦ ਸਾਰਿਆਂ ਫਲਿਸਤੀਆਂ ਨੇ ਦਾਊਦ ਦੇ ਲੱਭਣ ਲਈ ਚੜ੍ਹਾਈ ਕੀਤੀ ਅਤੇ ਦਾਊਦ ਨੇ ਸੁਣਿਆ ਉਹ ਦਾਊਦ ਨੇ ਸੁਣਿਆ ਸੋ ਉਹ ਕੋਟ ਵਿੱਚ ਲੈ ਗਿਆ। ਇੱਥੇ ਆਪਾਂ ਵਚਨ ਦੇ ਵਿੱਚ ਦੇਖਦੇ ਹਾਂ, ਜਦੋਂ ਫਲਿਸਤੀਆਂ ਨੇ ਸੁਣਿਆ ਕਿ ਦਾਊਦ ਨੂੰ ਮਸਹ ਕਰਕੇ ਇਜ਼ਰਾਈਲ ਦਾ ਜਿਹੜਾ ਪਾਤਸ਼ਾਹ ਆ ਉਹ ਬਣਾਇਆ ਗਿਆ ਆ, ਪਾਤਸ਼ਾਹ ਹੋਣ ਦੇ ਲਈ ਉਹਨੂੰ ਮਸਹ ਕਰ ਦਿੱਤਾ ਗਿਆ ਆ, ਤਾਂ ਵਚਨ ਸਾਨੂੰ ਦੱਸਦਾ ਕਿ ਸਾਰੇ ਹੀ ਫਲਿਸਤੀਆਂ ਨੇ ਦਾਊਦ ਦੇ ਲੱਭਣ ਦੀ ਚੜ੍ਹਾਈ ਕੀਤੀ ਕਿ ਉਹ ਕਿੱਥੇ ਆ, ਉਹਨੂੰ ਫੜਿਆ ਜਾਏ ਔਰ ਉਹਦਾ ਘਾਤ ਕੀਤਾ ਜਾਏ। ਪਰ ਇਹ ਸਟੋਰੀ ਸਿਰਫ ਦਾਊਦ ਦੀ ਹੀ ਨਹੀਂ ਆ। ਜਦੋਂ ਵੀ ਕਿਸੇ ਮਨੁੱਖ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਮਹਿਮਾ ਪ੍ਰਾਪਤ ਹੁੰਦੀ ਆ, ਜਦੋਂ ਵੀ ਕਿਸੇ ਮਨੁੱਖ ਦੀ ਪਰਮੇਸ਼ਵਰ ਜੀ ਦੀ ਕਿਰਪਾ ਦੇ ਨਾਲ ਤਰੱਕੀ ਹੁੰਦੀ ਆ, ਉਦੋਂ ਉਹਦੇ ਵਿਰੁੱਧ ਬਹੁਤ ਸਾਰੇ ਲੋਕ ਉੱਠ ਖਲੋਂਦੇ ਆ।
ਜਦੋਂ ਤੱਕ ਤੁਸੀਂ ਡਿੱਗੇ ਤੇ ਢੱਠੇ ਹੋਏ ਆ, ਜਦੋਂ ਤੱਕ ਤੁਹਾਨੂੰ ਕੋਈ ਪੁੱਛਣ ਵਾਲਾ ਨਾ ਹੋਵੇ, ਜਦੋਂ ਤੱਕ ਤੁਹਾਡਾ ਕੋਈ ਬੋਲ ਬਾਲਾ ਨਾ ਹੋਵੇ, ਉਦੋਂ ਤੱਕ ਕਿਸੇ ਨੂੰ ਕੋਈ ਸਮੱਸਿਆ ਨਹੀਂ ਤੁਹਾਡੇ ਤੋਂ। ਉਦੋਂ ਸਾਰੇ ਤੁਹਾਡੇ ਨਾਲ ਮਿਲਦੇ ਆ, ਪਰ ਗੱਲਾਂ ਕਿੱਦਾਂ ਕਰਦੇ? ਸਾਨੂੰ ਤੇਰੇ ਨਾਲ ਬਹੁਤ ਹਮਦਰਦੀ ਆ। ਉਹ ਅੱਖਰਾਂ ਦੇ ਨਾਲ ਹਮਦਰਦੀ ਵਿਅਕਤ ਕਰਦੇ ਆ, ਪਰ ਕੰਮਾਂ ਦੇ ਨਾਲ ਨਹੀਂ। ਉਹ ਤੁਹਾਨੂੰ ਉੱਚਿਆਂ ਉਠਾਉਣ ਦੇ ਵਿੱਚ ਕੋਈ ਵੀ ਉਪਰਾਲਾ ਨਹੀਂ ਕਰਦੇ, ਪਰ ਉਹ ਤੁਹਾਡੇ ਨਾਲ ਏਦਾਂ ਜਾਂਦੇ ਜਿੱਦਾਂ ਤੁਹਾਡੇ ਬਹੁਤ ਹਮਦਰਦ ਹੋਣ, ਜਿੱਦਾਂ ਉਹਨਾਂ ਨੂੰ ਬਹੁਤ ਦੁੱਖ ਹੋਵੇ। ਪਰ ਜਦੋਂ ਤੁਸੀਂ ਸੱਚ ਦੀ ਰਾਹ ਤੇ ਚੱਲਣ ਲੱਗਦੇ ਆ, ਜਦੋਂ ਪਰਮੇਸ਼ਵਰ ਜੀ ਦੀ ਅਪਾਰ ਕਿਰਪਾ ਦੇ ਹੇਠ ਆ ਜਾਂਦੇ ਆ, ਜਦੋਂ ਤੁਸੀਂ ਆਪਣੇ ਗੁਨਾਹਾਂ ਤੋਂ ਤੌਬਾ ਕਰਦੇ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਤੁਹਾਡੇ ਲਈ ਸੁੱਖ ਦੇ ਦਿਨਾਂ ਦਾ ਐਲਾਨ ਹੁੰਦਾ, ਮਾਫੀ ਪ੍ਰਾਪਤ ਹੁੰਦੀ ਆ, ਤਾਂ ਪਰਮੇਸ਼ਵਰ ਦਾ ਅਨੁਗ੍ਰਹਿ ਜੀਵਨ ਦੇ ਵਿੱਚ ਆਉਂਦਾ, ਤੁਹਾਡੇ ਹਾਲਾਤ ਬਦਲ ਜਾਂਦੇ ਆ। ਫਿਰ ਉਹੀ ਲੋਕ ਜਿਹੜੇ ਤੁਹਾਡੇ ਜੀਵਨ 'ਚ ਪਹਿਲਾਂ ਤੁਹਾਨੂੰ ਹਮਦਰਦ ਨਜ਼ਰ ਆਉਂਦੇ, ਉਹੀ ਤੁਹਾਡੇ ਵਿਰੁੱਧ ਫਿਰ ਉੱਠ ਖਲੋਂਦੇ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਉਹ ਤੁਹਾਨੂੰ ਹੇਠਾਂ ਨੂੰ ਖਿੱਚਣ। ਜਦੋਂ ਤੱਕ ਦਾਊਦ ਨੂੰ ਰਾਜਾ ਹੋਣ ਦੇ ਲਈ ਮਸਾ ਨਹੀਂ ਕੀਤਾ ਗਿਆ, ਫਿਲਿਸਤੀਆਂ ਨੂੰ ਉਹਦੇ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਪਰ ਜਦੋਂ ਹੀ ਉਹਨਾਂ ਨੇ ਸੁਣਿਆ ਕਿ ਦਾਊਦ ਨੂੰ ਬਾਦਸ਼ਾਹ ਹੋਣ ਦੇ ਲਈ ਚੁਣਿਆ ਗਿਆ ਆ, ਮਸਾ ਕਰ ਦਿੱਤਾ ਗਿਆ ਆ, ਤੇ ਵਚਨ ਦੇ ਵਿੱਚ ਲਿਖਿਆ ਉਹਨਾਂ ਨੇ ਉਹਦੀ ਭਾਲ ਜਿਹੜੀ ਆ, ਸਾਰੇ ਫਿਲਿਸਤੀਆਂ ਨੇ ਉਹਦੀ ਭਾਲ ਸ਼ੁਰੂ ਕਰ ਦਿੱਤੀ। ਤੇ ਜਦੋਂ ਦਾਊਦ ਨੂੰ ਪਤਾ ਲੱਗਾ ਕਿ ਉਹ ਇਦਾਂ ਕਰਦੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਦੇ ਵਿੱਚ ਆ, ਉਹਨਾਂ ਦੇ ਮਨਸੂਬੇ ਕੀ ਆ, ਤੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜਾ ਦਾਊਦ ਆ ਉਹ ਕੋਟ ਦੇ ਵਿੱਚ ਲੈ ਗਿਆ, ਉਹ ਇੱਕ ਜਗ੍ਹਾ ਨੂੰ, ਇੱਕ ਸ਼ਰਨ ਸਥਾਨ ਦੇ ਵਿੱਚ ਚਲਿਆ ਗਿਆ। ਅਗਰ ਅੱਜ ਤੁਹਾਡਾ ਕੋਈ ਵਿਰੋਧ ਕਰ ਰਿਹਾ ਆ, ਯਾਦ ਰੱਖੋ ਮੈਂ ਉਸ ਵਿਰੋਧ ਦੀ ਗੱਲ ਕਰ ਰਹੀ ਹਾਂ, ਅਗਰ ਤੁਸੀਂ ਠੀਕ ਰਾਹ ਤੇ ਚੱਲ ਰਹੇ ਆ, ਅਗਰ ਤੁਸੀਂ ਠੀਕ ਰਸਤੇ ਤੇ ਚੱਲ ਰਹੇ ਆ, ਅਗਰ ਤੁਸੀਂ ਠੀਕ ਰਸਤੇ ਤੇ ਚੱਲ ਰਹੇ ਆ, ਤੁਸੀਂ ਚੰਗੇ ਕੰਮ ਕਰ ਰਹੇ ਆ, ਫਿਰ ਵੀ ਤੁਹਾਡਾ ਵਿਰੋਧ ਹੋ ਰਿਹਾ ਆ, ਤਾਂ ਫਿਰ ਤੁਸੀਂ ਸਮਝ ਸਕਦੇ ਆ ਕਿ ਉਹ ਤੁਹਾਡਾ ਨਹੀਂ ਪਰ ਪਰਮੇਸ਼ਵਰ ਦਾ ਵਿਰੋਧ ਕਰ ਰਹੇ ਆ, ਤੇ ਇਹ ਵਿਰੋਧ ਹੋਣਾ ਹੀ ਆ।
ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਜੇ ਅਸੀਂ ਧਰਮ ਦੇ ਕੰਮਾਂ ਦੇ ਲਈ ਸਤਾਏ ਜਾਈਏ ਤਾਂ ਸਾਡੇ ਲਈ ਉਹ ਮਹਿਮਾ ਵਾਲੀ ਗੱਲ ਆ, ਇੱਕ ਚੰਗੀ ਗੱਲ ਆ, ਬਜਾਏ ਇਹਦੇ ਕਿ ਅਸੀਂ ਪਾਪ ਕਰਕੇ, ਗੁਨਾਹ ਕਰਕੇ, ਚੋਰੀਆਂ ਕਰਕੇ ਮਾਰੇ ਤੇ ਕੁੱਟੇ ਜਾਈਏ। ਵਿਰੋਧ ਦੋ ਤਰ੍ਹਾਂ ਦਾ ਆ। ਇੱਕ ਵਿਰੋਧ ਆ ਕਿ ਕੋਈ ਮਨੁੱਖ ਬਹੁਤ ਬੁਰੇ ਕੰਮ ਕਰ ਰਿਹਾ ਆ, ਉਹ ਵਿਭਚਾਰੀ ਆ, ਉਹ ਨਸ਼ੇਬਾਜ਼ ਆ, ਉਹ ਲੜਾਕਾ ਆ, ਉਹਦੀ ਬਹਿਣੀ ਉੱਠਣੀ ਸਹੀ ਨਹੀਂ ਆ, ਉਹਦਾ ਬੋਲ ਚਾਲ ਸਹੀ ਨਹੀਂ ਆ, ਉਹਦੇ ਕੰਮਕਾਰ ਸਹੀ ਨਹੀਂ ਆ, ਉਹ ਚੋਰੀਆਂ ਕਰਦਾ, ਡਾਕੇ ਮਾਰਦਾ, ਇਸ ਲਈ ਉਹਦਾ ਵਿਰੋਧ ਕੀਤਾ ਜਾ ਰਿਹਾ ਕਿ ਉਹ ਸੁਧਰ ਜਾਏ। ਇਹ ਵੱਖਰੀ ਤਰ੍ਹਾਂ ਦਾ ਵਿਰੋਧ ਆ। ਪਰ ਇੱਕ ਵਿਰੋਧ ਆ ਕਿ ਇੱਕ ਮਨੁੱਖ ਪਹਿਲਾਂ ਚੋਰ ਸੀ, ਪਰ ਉਹਨੇ ਚੋਰੀਆਂ ਕਰਨੀਆਂ ਛੱਡ ਦਿੱਤੀਆਂ। ਵਿਰੋਧ ਆ ਉਸ ਮਨੁੱਖ ਦਾ ਜਿਹੜਾ ਪਹਿਲਾਂ ਤਾਂ ਵਿਭਚਾਰੀ ਸੀਗਾ, ਘਰ ਦੇ ਵਿੱਚ ਕਲੇਸ਼ ਕਰਦਾ ਸੀਗਾ, ਨਸ਼ੇ ਕਰਦਾ ਸੀਗਾ, ਮਾਰ ਕੁੱਟ ਕਰਦਾ ਸੀਗਾ, ਆਪਣੇ ਪਿੰਡ ਵਿੱਚ, ਸ਼ਹਿਰ ਵਿੱਚ ਉਹਦਾ ਕੋਈ ਚੰਗਾ ਰਿਕਾਰਡ ਨਹੀਂ ਸੀਗਾ, ਪਾਪ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਸੀਗਾ, ਦੁਖੀ ਸੀ, ਲਾਚਾਰ ਸੀ, ਸਮੱਸਿਆ ਵਿੱਚ ਸੀ, ਪਰ ਹੁਣ ਉਹਨੇ ਆਪਣਾ ਜੀਵਨ ਪਰਮੇਸ਼ਵਰ ਨੂੰ ਦਿੱਤਾ ਔਰ ਪਰਮੇਸ਼ਵਰ ਜੀ ਨੇ ਉਹਦਾ ਜੀਵਨ ਬਦਲ ਦਿੱਤਾ, ਉਹਦੇ ਹਾਲਾਤ ਬਦਲ ਗਏ, ਹੁਣ ਉਹਦਾ ਵਿਰੋਧ ਸ਼ੁਰੂ ਹੋ ਗਿਆ। ਇਹ ਉਦਾਂ ਦਾ ਵਿਰੋਧ ਆ ਜਿੱਦਾਂ ਦਾ ਦਾਊਦ ਦਾ ਹੋ ਰਿਹਾ ਹੈ। ਅਗਰ ਇਸ ਤਰ੍ਹਾਂ ਦਾ ਤੁਹਾਡਾ ਵਿਰੋਧ ਹੋ ਰਿਹਾ ਹੈ, ਚੰਗੇ ਬਣਨ ਤੇ ਤੁਹਾਡਾ ਵਿਰੋਧ ਹੋ ਰਿਹਾ ਹੈ, ਤਾਂ ਫਿਰ ਪਰਮੇਸ਼ਵਰ ਦਾ ਧੰਨਵਾਦ ਕਰੋ। ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਬੈਠ ਕੇ ਪਰਮੇਸ਼ਵਰ ਦਾ ਧੰਨਵਾਦ ਕਰੋ। ਵਚਨ ਦੇ ਵਿੱਚ ਲਿਖਿਆ, ਧੰਨ ਆ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਜਾਣਗੇ, ਕਿਉਂਕਿ ਸਵਰਗ ਰਾਜ ਉਹਨਾਂ ਦਾ ਹੈ। ਧਰਮ ਕੀ ਚੀਜ਼ ਹੈ? ਜੋ ਪਰਮੇਸ਼ਵਰ ਦੇ ਆਖੇ ਲੱਗ ਕੇ ਜੀਵਨ ਜੀਣ। ਧਰਮ ਦਾ ਮਤਲਬ ਸੁਧਰਿਆ ਹੋਇਆ ਜੀਵਨ ਜੀਣਾ, ਜਿੱਦਾਂ ਦਾ ਜੀਵਨ ਪਰਮੇਸ਼ਵਰ ਨੂੰ ਪਸੰਦ ਆ, ਪਰਮੇਸ਼ਵਰ ਦੇ ਸੁਭਾਅ ਦੇ ਅਨੁਸਾਰ ਚੱਲਣਾ, ਪਰਮੇਸ਼ਵਰ ਜੀ ਦੀ ਇੱਛਾ ਦੇ ਅਨੁਸਾਰ ਕੰਮ ਕਰਨੇ, ਉਹ ਧਰਮ। ਤੇ ਕਹਿੰਦਾ ਧੰਨ ਆ ਉਹ ਜਿਹੜੇ ਧਰਮ ਦੇ ਕਰਕੇ ਸਤਾਏ ਜਾਣ, ਇਸ ਕਰਕੇ ਸਤਾਏ ਜਾਣ ਕਿ ਉਹ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ। ਪਰਮੇਸ਼ਵਰ ਜੀ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦੇ ਹੱਥਾਂ ਦਾ ਬਣਾਇਆ ਹੋਇਆ ਮਨੁੱਖ ਪਾਪ ਕਰੇ, ਇਸ ਲਈ ਉਸ ਮਨੁੱਖ ਨੇ ਪਾਪ ਤੋਂ ਤੌਬਾ ਕਰ ਲਈ, ਪਰ ਹੁਣ ਜਦੋਂ ਦੀ ਤੌਬਾ ਕੀਤੀ ਉਹ ਸਤਾਇਆ ਜਾਣਾ ਸ਼ੁਰੂ ਹੋ ਗਿਆ। ਜਦੋਂ ਦਾ ਉਹ ਦੂਜਿਆਂ ਨੂੰ ਦੱਸਦਾ ਕਿ ਪਾਪ ਜਿਹੜਾ ਆ ਉਹਦੀ ਮਜ਼ਦੂਰੀ ਮੌਤ ਆ, ਇਸ ਲਈ ਜੀਵਨ ਲੈਣਾ ਆ ਤਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਓ, ਇਸ ਲਈ ਉਹਦਾ ਵਿਰੋਧ ਸ਼ੁਰੂ ਹੋ ਗਿਆ। ਵਚਨ 'ਚ ਲਿਖਿਆ ਧੰਨ ਆ ਉਹ, ਕਿਉਂਕਿ ਸਵਰਗ ਰਾਜ ਉਹਨਾਂ ਦਾ ਹੈ।
ਸੋ ਇਸ ਚੀਜ਼ ਨੂੰ ਆਨੰਦ ਦੀ ਗੱਲ ਜਾਣੋ। ਪਰ ਅਗਰ ਬੁਰਾਈ ਕਰ ਰਹੇ ਆ ਤੁਸੀਂ, ਤੁਹਾਡੇ ਜੀਵਨ ਦੇ ਵਿੱਚ ਬੁਰੇ ਕੰਮ ਆ, ਗਲਤ ਜੀਵਨ ਜੀ ਰਹੇ ਆ, ਤਾਂ ਫਿਰ ਤੁਹਾਡਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਆ, ਉਹ ਤੁਹਾਡੇ ਸੁਧਾਰੇ ਜਾਣ ਦੇ ਲਈ ਆ। ਫਿਰ ਉਸ ਵਿਰੋਧ ਦੇ ਵਿੱਚੋਂ ਤੁਸੀਂ ਸਿੱਖਣ ਦੀ ਕੋਸ਼ਿਸ਼ ਕਰੋ ਕਿ ਕਿਉਂ ਵਿਰੋਧ ਕੀਤਾ ਜਾ ਰਿਹਾ। ਆਪਣੇ ਆਪ ਨੂੰ ਪਰਮੇਸ਼ਵਰ ਦੇ ਅੱਗੇ ਨੀਵਿਆਂ ਕਰੋ ਔਰ ਕਹੋ ਕਿ ਪ੍ਰਭੂ, ਮੈਂ ਸੁਧਰਨਾ ਚਾਹੁੰਦਾ ਆ, ਮੇਰੇ ਵਿੱਚੋਂ ਬੁਰਾਈ ਦਾ ਅੰਤ ਹੋ ਜਾਵੇ ਔਰ ਚੰਗਿਆਈ ਮੇਰੇ ਅੰਦਰ ਪੈਦਾ ਹੋਵੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।